ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅਜਿਹੇ ਇੱਕ ਨਹੀਂ ਅਨੇਕ ਉਪਾਅ ਹਨ ਜਿਨ੍ਹਾਂ ਦੇ ਬਾਰੇ ਥੋੜ੍ਹੇ ਹੀ ਲੋਕਾਂ ਨੂੰ ਪਤਾ ਹੈ ਕਿ ਇਹ ਚਮਤਕਾਰੀ ਰੂਪ 'ਚ ਆਪਣਾ ਅਸਰ ਕਰਦੇ ਹਨ। ਉਹਨਾਂ ਦੇ ਵਿੱਚੋਂ ਇੱਕ ਜਲ ਦਾ ਉਪਾਅ ਅਸੀਂ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਨਵ ਗ੍ਰਹਿਾਂ ਦੀਆਂ ਪੀੜਾਂ ਸਾਡੇ ਕਾਰਜਾਂ ਵਿੱਚੋਂ ਦੂਰ ਕਰਨ ਲਈ, ਜੀਵਨ ਦੇ ਵਿੱਚ ਤਰੱਕੀ ਦੇ ਰਸਤੇ ਖੋਲ੍ਹਣ ਅਤੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਕਰਨ ਦੇ ਲਈ ਬਸ ਤੁਹਾਨੂੰ ਇੱਕ ਲੋਟਾ ਜਲ ਦਾ ਉਪਾਅ ਕਰਨਾ ਹੈ। ਜਲ ਦਾ ਉਪਾਅ ਅਲੱਗ-ਅਲੱਗ ਕੰਮਾਂ ਦੇ ਲਈ ਅਲੱਗ-ਅਲੱਗ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ। ਜਲ ਭਗਵਾਨ ਵਿਸ਼ਨੂੰ ਦੀ ਸਭ ਤੋਂ ਪਿਆਰੀ ਵਸਤੂ ਹੈ ਤੇ ਪਿੱਪਲ ਦੇ ਦਰਖਤ ਨੂੰ ਜਲ ਅਰਪਿਤ ਕਰਨ ਦੇ ਨਾਲ ਭਗਵਾਨ ਵਿਸ਼ਨੂੰ, ਮਾਤਾ ਲਕਸ਼ਮੀ ਜੀ ਦੀ ਕਿਰਪਾ ਹੁੰਦੀ ਹੈ। ਅੱਜ ਅਸੀਂ ਇਸ ਵੀਡੀਓ ਵਿੱਚ ਇੱਕ ਲੋਟਾ ਜਲ ਦੇ ਬਹੁਤ ਸਾਰੇ ਉਪਾਅ ਬਾਰੇ ਗੱਲ ਕਰਾਂਗੇ, ਜਿਨ੍ਹਾਂ ਨੂੰ ਤੁਸੀਂ ਜੇਕਰ ਕਰਦੇ ਹੋ ਉਹਨਾਂ ਦਾ ਰਿਜ਼ਲਟ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਮਿਲ ਜਾਂਦਾ ਹੈ। ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ, ਪੂਰਾ ਜ਼ਰੂਰ ਸੁਣਨਾ। ਅੱਧੀ ਵੀਡੀਓ ਸੁਣਨ ਦੇ ਨਾਲ ਕੋਈ ਵੀ ਸੰਗਤ ਜੀ ਲਾਭ ਨਹੀਂ ਹੋਵੇਗਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਜਲ ਦੇ ਬਾਰੇ ਦੇ ਵਿੱਚ ਹੈ। ਵੈਸੇ ਤਾਂ ਸਾਰਿਆਂ ਨੂੰ ਜਲ ਦੇ ਬਾਰੇ ਪਤਾ ਹੀ ਹੋਵੇਗਾ ਕਿ ਇਹ ਕਹਾਵਤ ਜ਼ਰੂਰ ਸੁਣੀ ਹੋਵੇਗੀ, ਜਲ ਹੈ ਤਾਂ ਕੱਲ੍ਹ ਹੈ, ਭਾਵ ਜਲ ਹੀ ਸਾਡੇ ਜੀਵਨ ਦਾ ਆਧਾਰ ਹੈ। ਸੰਸਾਰ ਜਦੋਂ ਜਲ ਨਾਲ ਭਰਿਆ ਸੀ, ਜਦੋਂ ਸ੍ਰਿਸ਼ਟੀ ਦਾ ਨਿਰਮਾਣ ਹੋਇਆ ਸੀ, ਜਦੋਂ ਮਾਨਵ ਜਾਤ ਦਾ ਜਨਮ ਹੋਇਆ ਸੀ, ਤਾਂ ਫਿਰ ਸੰਸਾਰ ਸਿਰਫ ਜਲ ਨਾਲ ਹੀ ਭਰਿਆ ਹੁੰਦਾ ਸੀ। ਸੰਸਾਰ ਜਦੋਂ ਜਲ ਨਾਲ ਭਰਿਆ ਸੀ, ਸ੍ਰਿਸ਼ਟੀ ਦਾ ਨਿਰਮਾਣ ਨਹੀਂ ਹੋਇਆ ਸੀ, ਜਦੋਂ ਮਾਨਵ ਜਾਤ ਦਾ ਜਨਮ ਨਹੀਂ ਹੋਇਆ ਸੀ, ਤਾਂ ਫਿਰ ਸੰਸਾਰ ਸਿਰਫ ਜਲ ਨਾਲ ਹੀ ਭਰਿਆ ਹੁੰਦਾ ਸੀ। ਸਾਡਾ ਸਰੀਰ ਪੰਜ ਧਾਤਾਂ ਤੋਂ ਨਿਰਭਰ ਹੈ, ਜਿਸ ਵਿੱਚ ਜਲ ਦਾ ਤੱਤ ਅਧਿਕ ਹੈ। ਅੰਨ ਤੋਂ ਬਿਨਾਂ ਤੁਸੀਂ ਬਹੁਤ ਦਿਨ ਤੱਕ ਜਿੰਦਾ ਰਹਿ ਸਕਦੇ ਹੋ, ਪਰ ਜਲ ਤੋਂ ਬਿਨਾਂ ਕੁਝ ਹੀ ਘੰਟੇ ਬਾਅਦ ਬੇਚੈਨੀ ਹੋਣ ਲੱਗਦੀ ਹੈ। ਜਲ ਨੂੰ ਅੰਮ੍ਰਿਤ ਵੀ ਕਿਹਾ ਜਾਂਦਾ ਹੈ ਤੇ ਅਸੀਂ ਬਹੁਤ ਸਾਰੇ ਚਮਤਕਾਰੀ ਉਪਾਅ ਜਲ ਦੇ ਨਾਲ ਕੀਤੇ ਜਾਣ ਵਾਲੇ ਲੈ ਕੇ ਆਏ ਹਾਂ। ਸੰਗਤ ਜੀ, ਇਹ ਉਪਾਅ ਤੁਹਾਡੇ ਜੀਵਨ ਨੂੰ ਅੰਮ੍ਰਿਤ ਸਮਾਨ ਬਣਾ ਦੇਣਗੇ। ਤੁਹਾਡੇ ਜੀਵਨ 'ਚ ਜੋ ਵੀ ਪਰੇਸ਼ਾਨੀਆਂ ਚੱਲ ਰਹੀਆਂ ਹਨ, ਇਹ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੇਕਰ ਇਸ ਵੀਡੀਓ ਨੂੰ ਤੁਸੀਂ ਪੂਰਾ ਦੇਖ ਲੈਂਦੇ ਹੋ ਤਾਂ ਤੁਹਾਨੂੰ ਗਰੀਬੀ ਵਿੱਚੋਂ ਕੱਢਣ ਤੋਂ ਕੋਈ ਵੀ ਸ਼ਕਤੀ ਰੋਕ ਨਹੀਂ ਸਕਦੀ। ਜਦੋਂ ਜਲ ਪੀਂਦੇ ਹੋ ਤਾਂ ਤਨ ਮਨ ਸ਼ਬਦਾਂ ਨੂੰ ਪਵਿੱਤਰ ਕਰਦਾ ਹੈ। ਜਲ ਦੇ ਦੇਵਤਾ ਭਗਵਾਨ ਵਰੁਣ ਨੂੰ ਕਿਹਾ ਜਾਂਦਾ ਹੈ। ਕਬੀਰ ਜੀ ਵੀ ਇਸੇ ਗੰਗਨਾ ਦੇ ਵਿੱਚ ਆਉਂਦੇ ਹਨ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਲੋਟਾ ਜਲ ਇਸ ਜਗ੍ਹਾ ਤੇ ਰੱਖ ਦੇਣਾ, ਫਿਰ ਦੇਖਣਾ ਤੁਹਾਡੀ ਕਿਸਮਤ ਕਿਵੇਂ ਚਮਕੇਗੀ। ਸਾਡੇ ਜੀਵਨ ਦੇ ਵਿੱਚ ਬਹੁਤ ਪਰੇਸ਼ਾਨੀ ਹੈ, ਉਸ ਪਰੇਸ਼ਾਨੀ ਤੋਂ ਅਸੀਂ ਕਿਵੇਂ ਨਿਕਲਣਾ ਹੈ, ਇਹ ਵੀਡੀਓ ਨੂੰ ਪੂਰਾ ਸੁਣਨ ਤੋਂ ਬਾਅਦ ਹੀ ਪਤਾ ਲੱਗੇਗਾ। ਸੰਗਤ ਜੀ, ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਵੀਡੀਓ ਨੂੰ ਪੂਰਾ ਸੁਣਨਾ ਤੇ ਉਪਾਅ ਨੂੰ ਵਿਧੀ ਵਿਧਾਨ ਦੇ ਨਾਲ ਜ਼ਰੂਰ ਕਰਨਾ। ਤੁਹਾਡੀ ਸਾਰੀ ਦਿੱਕਤ ਕਿਸ ਤਰ੍ਹਾਂ ਦੂਰ ਹੋਵੇਗੀ, ਉਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਜੋ ਜਲ ਹੈ, ਇਹ ਜਲ ਦਾ ਪ੍ਰਤੀਨਿਧ ਕਰਦਾ ਹੈ ਵਰੁਣ ਦੇਵਤੇ ਨਾਲ ਸੰਬੰਧਿਤ। ਕੋਈ ਵੀ ਮਨੁੱਖ ਸੱਚੇ ਮਨ ਦੇ ਨਾਲ ਉਪਾਅ ਨੂੰ ਕਰੇਗਾ, 100% ਲਾਭ ਉਸ ਨੂੰ ਜ਼ਰੂਰ ਹੋਵੇਗਾ। ਤੇ ਆਓ ਜਾਣਦੇ ਹਾਂ ਉਪਾਅ ਨੂੰ ਕਿਵੇਂ ਅਤੇ ਕਿਸ ਵਿਧੀ ਦੇ ਨਾਲ ਕਰਨਾ ਹੈ। ਸਭ ਤੋਂ ਪਹਿਲਾਂ ਸੋਮਵਾਰ ਤੋਂ ਸ਼ੁਰੂ ਕਰਨਾ ਹੈ। ਹਰ ਸਵੇਰ ਦੇ ਸਮੇਂ ਪੂਰੇ 15 ਦਿਨ ਪਿੱਪਲ ਦੀ ਜੜ੍ਹ ਤੇ ਜਲ ਨੂੰ ਚੜਾਉਣਾ ਹੈ। ਇਹ ਕੋਈ ਸਧਾਰਨ ਉਪਾਅ ਨਹੀਂ ਹੈ। ਭਗਵਾਨ ਕ੍ਰਿਸ਼ਨ ਖੁਦ ਗੀਤਾ ਦੇ ਵਿੱਚ ਪਿੱਪਲ ਦਾ ਉਪਾਅ ਦੱਸਿਆ ਹੈ, ਲਾਲ ਕਿਤਾਬ ਵਿੱਚ ਲਿਖਿਆ ਹੈ। ਇਹ ਉਪਾਅ ਕਿਸੇ ਵੀ ਸਮੇਂ ਕੀਤਾ ਜਾ ਸਕਦਾ ਹੈ। ਅਗਰ ਤੁਸੀਂ ਜੇਕਰ ਸੋਮਵਾਰ ਦੇ ਦਿਨ ਇਸ ਉਪਾਅ ਨੂੰ ਕਰਦੇ ਹੋ ਤਾਂ ਇਸ ਦਾ ਹੋਰ ਵੀ ਜ਼ਿਆਦਾ ਲਾਭ ਹੋਵੇਗਾ। ਜਿੰਨਾ ਚਿਰ ਜਲ ਪਾਉਂਦੇ ਰਹੋ, ਆਪਣੀ ਮਨੋਕਾਮਨਾ ਕਿਸੇ ਨੂੰ ਨਹੀਂ ਦੱਸਣੀ। ਉਪਾਅ ਤਾਂ ਲਾਭਕਾਰੀ ਹੁੰਦੇ ਹਨ ਜਦੋਂ ਕਿਸੇ ਨੂੰ ਨਾ ਦੱਸੀਏ। ਦੂਸਰਾ ਉਪਾਅ ਹੈ ਘਰ ਦੇ ਮੁੱਖ ਦਰਵਾਜ਼ੇ ਤੇ ਜਲ ਦਾ ਛਿੜਕਾਅ ਕਰਨਾ। ਜਲ ਦਾ ਛਿੜਕਾਅ ਸਵੇਰ ਦੇ ਸਮੇਂ ਸੂਰਜ ਚੜ੍ਹਨ ਤੋਂ ਪਹਿਲਾਂ ਕਰਨਾ ਹੈ। ਵੈਸੇ ਤਾਂ ਇਹ ਉਪਾਅ ਔਰਤਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ, ਇਹ ਜ਼ਿਆਦਾ ਲਾਭ ਪ੍ਰਦਾਨ ਕਰਦਾ ਹੈ। ਇਹ ਉਪਾਅ ਕਰਨ ਲਈ ਤੁਸੀਂ ਮਾਂ ਜਾਂ ਆਪਣੀ ਭੈਣ ਨੂੰ ਵੀ ਬੋਲ ਸਕਦੇ ਹੋ। ਇੱਕ ਲੋਟਾ ਜਲ ਲੈਣਾ ਹੈ, 2 ਬੂੰਦ ਇੱਤਰ ਦੀਆਂ ਪਾਉਣੀਆਂ ਹਨ ਤੇ ਲਾਲ ਰੰਗ ਦਾ ਜਾਂ ਫਿਰ ਮਿਲੇ ਜੁਲੇ ਚਿੱਟੇ ਰੰਗ ਦਾ ਪੁਸ਼ਪ ਫੁੱਲ ਲੈ ਸਕਦੇ ਹੋ। ਜੇਕਰ ਗੁਲਾਬੀ ਪੁਸ਼ਪ ਹੋਵੇ ਤਾਂ ਵਧੀਆ ਮੰਨਿਆ ਜਾਂਦਾ ਹੈ। ਜੇਕਰ ਫੁੱਲ ਨਾ ਮਿਲ ਪਾਵੇ ਤਾਂ ਤੁਸੀਂ ਕੜਲ ਦਾ ਪੱਤਾ ਲੈ ਸਕਦੇ ਹੋ। ਜੇਕਰ ਇਹ ਦੋਵੇਂ ਪੁਸ਼ਪ ਨਾ ਮਿਲਣ ਤਾਂ ਕੁਝ ਬਣਦੇ ਹੋਏ ਪੁਸ਼ਪ ਲੈ ਲਓ, ਉਹ ਲਾਲ ਰੰਗ ਦੇ ਹੋਣੇ ਚਾਹੀਦੇ ਹਨ ਜਾਂ ਚਿੱਟੇ ਰੰਗ ਦੇ ਹੋਣੇ ਚਾਹੀਦੇ ਹਨ। ਇਸ ਉਪਾਅ ਨੂੰ ਕਰਨ ਲਈ ਤੁਸੀਂ ਸ਼ਾਮ ਦੇ ਸਮੇਂ ਇੱਕ ਲੋਟਾ ਜਲ ਲੈਣਾ ਹੈ, ਉਸ ਵਿੱਚ 2 ਬੂੰਦ ਇੱਤਰ ਪਾਉਣੇ ਹਨ ਅਤੇ ਪੁਸ਼ਪਾਂ ਨੂੰ ਉਸ ਵਿੱਚ ਪਾ ਦੇਣਾ ਹੈ। ਇਸ ਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਰੱਖ ਦੇਣਾ ਹੈ। ਇਸ ਨਾਲ ਕੀ ਹੁੰਦਾ ਹੈ ਕਿ ਮਾਂ ਲਕਸ਼ਮੀ ਮੁੱਖ ਦਰਵਾਜ਼ੇ ਤੇ ਆਉਂਦੀ ਹੈ ਤੇ ਪਰ ਅਸੀਂ ਦੇਖਦੇ ਨਹੀਂ ਹਾਂ, ਨਜ਼ਰਅੰਦਾਜ਼ ਕਰ ਦਿੰਦੇ ਹਾਂ। ਮਾਂ ਲਕਸ਼ਮੀ ਦੇ ਆਗਮਨ ਦੇ ਲਈ ਇੱਕ ਲੋਟਾ ਜਲ ਦਰਵਾਜ਼ੇ ਤੇ ਰੱਖਿਆ ਜਾਂਦਾ ਹੈ। ਜਦੋਂ ਤੁਸੀਂ ਇਹ ਉਪਾਅ ਸ਼ੁਰੂ ਕਰਦੇ ਹੋ ਤਾਂ ਘਰ ਦੇ ਦਰਵਾਜ਼ੇ ਤੇ ਲੋਟਾ ਜਲ ਪੁਸ਼ਪ ਪਾ ਕੇ ਰੱਖਦੇ ਹੋ ਤਾਂ ਇਹ ਮਹਾਲਕਸ਼ਮੀ ਜੀ ਦਾ ਬੰਧਨ ਹੁੰਦਾ ਹੈ। ਸਾਡੇ ਘਰ ਪੈਸਾ ਆਉਂਦਾ ਹੈ ਪਰ ਫਿਰ ਵੀ ਚਲਿਆ ਜਾਂਦਾ ਹੈ, ਠਹਿਰਦਾ ਨਹੀਂ ਹੈ। ਉਪਾਅ ਕਰਨ ਤੋਂ ਬਾਅਦ ਪੈਸਾ ਟਿਕਣਾ ਸ਼ੁਰੂ ਹੋ ਜਾਵੇਗਾ। ਮਾਂ ਲਕਸ਼ਮੀ ਦਾ ਆਦਰ ਕਰੋਗੇ ਤਾਂ ਮਾਂ ਲਕਸ਼ਮੀ ਆਵੇਗੀ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਹੁਣ ਗੱਲ ਕਰਦੇ ਹਾਂ ਜੀ ਤੀਸਰੇ ਉਪਾਅ ਦੀ। ਤੀਸਰਾ ਉਪਾਅ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦੇ ਲਈ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਘਰ ਦੇ ਬਾਹਰ ਵੀ ਜਲ ਰੱਖਣਾ ਸ਼ੁਰੂ ਕਰ ਦਿਓ। ਜੇਕਰ ਬਾਹਰ ਘੁੰਮ ਕੇ ਆਉਂਦੇ ਹੋ ਜਾਂ ਮਹਿਮਾਨ ਆ ਰਹੇ ਹਨ, ਕੌਣ ਕਿਸ ਭਾਵ ਨਾਲ ਆ ਰਿਹਾ ਹੈ, ਕੌਣ ਕਿਸ ਨੀਅਤ ਦੇ ਨਾਲ ਆ ਰਿਹਾ ਹੈ, ਸਾਨੂੰ ਨਹੀਂ ਪਤਾ। ਜਦੋਂ ਤੁਸੀਂ ਆਪਣੇ ਘਰ ਦੇ ਦਰਵਾਜ਼ੇ ਤੇ ਇੱਕ ਲੋਟਾ ਜਲ ਰੱਖਦੇ ਹੋ ਤਾਂ ਜਲ ਤੱਤ ਜਦੋਂ ਵੀ ਕੋਈ ਤੁਹਾਡੇ ਘਰ ਪ੍ਰਵੇਸ਼ ਕਰ ਰਿਹਾ ਹੈ ਤਾਂ ਉਸ ਵਿਅਕਤੀ ਦੇ ਨਾਲ ਆਉਣ ਵਾਲੀ ਨਕਾਰਾਤਮਕ ਊਰਜਾ ਨੂੰ ਉੱਥੇ ਹੀ ਭਜਾ ਦਿੰਦਾ ਹੈ। ਘਰ ਦੇ ਮੁੱਖ ਦਰਵਾਜ਼ੇ ਤੇ ਜਲ ਰੱਖਣ ਦੇ ਨਾਲ ਸਾਨੂੰ ਅਨੇਕ ਫਾਇਦੇ ਹੁੰਦੇ ਹਨ। ਇਸ ਨਾਲ ਪਿੱਤਰ ਦੇਵੀ ਪ੍ਰਸੰਨ ਹੁੰਦੇ ਹਨ। ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਹੀ ਮੁੱਖ ਦਰਵਾਜ਼ੇ ਤੇ ਜਲ ਜ਼ਰੂਰ ਰੱਖਣਾ ਚਾਹੀਦਾ ਹੈ। ਜਦੋਂ ਤੁਸੀਂ ਜਲ ਪੀਂਦੇ ਹੋ ਤਾਂ ਉਹ ਸ਼ਕਤੀਆਂ ਭਸਮ ਹੋ ਜਾਂਦੀਆਂ ਹਨ। ਜੇ ਪ੍ਰੇਤ ਦੇ ਉੱਤੇ ਜਲ ਪਾਓ ਤਾਂ ਉਹ ਭਸਮ ਹੋ ਜਾਵੇਗੀ। ਅਗਲਾ ਉਪਾਅ ਹੈ ਜੀ ਜੀਵਨ ਦੇ ਵਿੱਚ ਖੁਸ਼ਹਾਲੀ ਦੇ ਲਈ, ਧਨ ਸੰਬੰਧੀ ਸਮੱਸਿਆ ਦੂਰ ਕਰਨ ਦੇ ਲਈ। ਇਸ ਉਪਾਅ ਨੂੰ ਕਰਨ ਦੇ ਲਈ ਸੌਣ ਤੋਂ ਪਹਿਲਾਂ ਅਗਲੇ ਦਿਨ ਸਵੇਰੇ ਤਾਂਬੇ ਦਾ ਲੋਟਾ ਤੇ ਗੁਲਾਬ ਦੇ ਫੁੱਲ, ਸੌਣ ਤੋਂ ਪਹਿਲਾਂ ਤਾਂਬੇ ਦਾ ਲੋਟਾ ਲੈਣਾ ਹੈ ਤੇ ਇਸ ਨੂੰ ਬੈੱਡ ਦੇ ਨੀਚੇ ਜਾਂ ਸਾਈਡ ਤੇ ਰੱਖਣਾ ਹੈ। ਸਵੇਰੇ ਉੱਠ ਕੇ ਇਸ ਵਿੱਚ ਗੁਲਾਬ ਦੇ ਫੁੱਲ ਪਾਉਣੇ ਹਨ ਤੇ ਫਿਰ ਉਸ ਲੋਟੇ ਵਾਲੇ ਜਲ ਨੂੰ ਕਿਸੇ ਦਰਖਤ ਤੇ ਪਾਉਣਾ ਸ਼ੁਰੂ ਕਰਨਾ ਹੈ। ਜਿਵੇਂ ਜਿਵੇਂ ਤੁਸੀਂ ਦਰਖਤ ਤੇ ਜਲ ਪਾਉਣਾ ਸ਼ੁਰੂ ਕਰੋਗੇ, ਉਵੇਂ ਉਵੇਂ ਜੀਵਨ ਦੀ ਖੁਸ਼ਹਾਲੀ ਵਧੇਗੀ। ਜਿਵੇਂ ਜਿਵੇਂ ਪਾਣੀ ਪਾਓਗੇ, ਤਿਵੇਂ ਤਿਵੇਂ ਧਨ ਦੀਆਂ ਸਮੱਸਿਆਵਾਂ ਖਤਮ ਹੋਣਗੀਆਂ। ਜਿਵੇਂ ਜਿਵੇਂ ਪੁਸ਼ਪ ਮਿਲ ਰਹੇ ਹਨ, ਉਵੇਂ ਉਵੇਂ ਪੈਸਾ ਮਿਲਣਾ ਸ਼ੁਰੂ ਹੋ ਜਾਵੇਗਾ। ਜਿਹੜੇ ਉਪਾਅ ਦੱਸੇ ਹਨ, ਉਹਨਾਂ ਚੋਂ ਕੋਈ ਵੀ ਉਪਾਅ ਕਰੋ, ਸਾਰੇ ਉਪਾਅ ਫਲ ਦਿੰਦੇ ਹਨ। ਜਦੋਂ ਤੁਸੀਂ ਕਿਸੇ ਵੀ ਪੁਸ਼ਪ ਦੇ ਜਲ ਪਾਉਂਦੇ ਹੋ ਤਾਂ ਗਣੇਸ਼ ਬਹੁਤ ਪ੍ਰਸੰਨ ਹੁੰਦੇ ਹਨ। ਇਹ ਸਭ ਫੁੱਲ ਬੁੱਧ ਗ੍ਰਹਿ ਨੂੰ ਸਮਰਪਿਤ ਹਨ। ਤਾਂ ਸਾਧ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ ਦੇ ਚਾਰ ਉਪਾਅ, ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੇ ਜੀਵਨ ਦੇ ਵਿੱਚ ਬਹਾਰ ਲੈ ਕੇ ਆ ਸਕਦੇ ਹੋ, ਆਪਣੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦੇ ਹੋ, ਜਿਨ੍ਹਾਂ ਨੂੰ ਕਰਕੇ ਤੁਸੀਂ ਪੈਸੇ ਨੂੰ ਪ੍ਰਾਪਤ ਕਰ ਸਕਦੇ ਹੋ। ਤੁਹਾਡੀਆਂ ਤੁਹਾਨੂੰ ਸੰਬੰਧੀ ਜਿੰਨੀਆਂ ਵੀ ਪਰੇਸ਼ਾਨੀਆਂ ਹਨ, ਉਹ ਸਭ ਦੂਰ ਹੋ ਜਾਣਗੀਆਂ, ਘਰ ਦੇ ਵਿੱਚੋਂ ਗਰੀਬੀ ਨਿਕਲ ਜਾਵੇਗੀ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ।
ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।